ਹਾਲ ਹੈ ਦੋਸਤੋ? ਪੱਠੇ ਪਾ ਲਏ ਆਪਾਂ। ਟਾਈਮ ਵੱਜ ਗਿਆ ਸੀ ਤਕਰੀਬਨ ਤਿੰਨ, ਸਾਢੇ ਤਿੰਨ, ਤੇ ਕੁਤਰੇ ਸੀ ਸਵੇਰੇ, ਤੁਹਾਡੇ ਸਾਹਮਣੇ ਪਤਾ ਬਿੰਦੂ ਨੇ। ਤਰੀਕ ਅੱਜ ਸੋਲਾਂ, ਤੇ ਇੱਕ ਪਹਿਲਾਂ ਵਲੋਗ ਪਾਇਆ ਸੀ, ਉਹ ਵੀ ਅੱਜ ਦੇ ਦਿਨ ਦਾ ਸੀ। ਕੋਸ਼ਿਸ਼ ਕਰਦੇ ਹਾਂ, ਸ਼ੁਰੂ ਕਰਾਂਗੇ ਕੰਮ ਹੌਲੀ ਹੌਲੀ ਥੋੜ੍ਹਾ ਤਰੀਕੇ ਨਾਲ। ਫਿਲਹਾਲ ਤੇ ਇੱਦਾਂ ਹੀ ਚੱਲਣ ਡਿਆ। ਤੇ ਪੱਠੇ ਡੈ ਪਏ ਖਾਣ ਜਾਨਵਰ, ਇੱਧਰ ਆਪਣੀਆਂ ਵੱਛੀਆਂ। ਹੋਰ ਸਭ ਠੀਕ ਠਾਕ? ਗਰਮੀ ਬਹੁਤ ਆ, ਮੀਂਹ ਵੀ ਨਹੀਂ ਆਉਂਦਾ, ਬੱਦਲ ਜਿਹਾ ਤੇ ਹੋਇਆ ਵੇਖੋ ਹੁਣ, ਸ਼ਾਇਦ ਆ ਜੇ ਮੀਂਹ। ਤੇ ਉਹਦੇ ਕਰਕੇ ਭੁੱਸੜ ਜਿਹਾ ਲੱਗ ਗਿਆ ਇੱਕ ਵਾਰੀ। ਤੇ ਆਪਾਂ ਲੱਗੇ ਆ ਹੁਣ ਨਹਾਉਣ, ਤੇ ਫਿਰ ਅੱਗੇ ਦੱਸਦੇ ਆ ਕੀ ਕਰਨਾ। ਫਿਲਹਾਲ ਨਹਾ ਕੇ ਆਉਂਦੇ ਆ। ਆਹ ਇੱਕ ਵੱਛਾ ਜਿਹਾ ਭਰਾਵਾ, ਇਹਨੇ ਬੜੀ ਜਾਨ ਤੰਗ ਕੀਤੀ ਏ। ਯਾ ਆਪਣੇ ਹੱਥ 'ਚ ਆ ਗਿਆ ਦਾਤਰ। ਦਾਤਰ ਇਸ ਕਰਕੇ ਆ ਗਿਆ ਕਿ ਬਾਪੂ ਨੇ ਵੱਢੇ ਸੀ ਕੇਲੇ। ਓਏ ਤੇਰੀ, ਬਾਪੂ ਕਹਿੰਦਾ ਕਿ ਗਾਈਆਂ ਕੇਲੇ ਬੜੇ ਖਾਂਦੀਆਂ। ਮੈਂ ਠੀਕ ਹੈ, ਖਵਾ ਦਿੰਦੇ ਕੇਲੇ। ਇੱਧਰ ਵੱਢੇ ਪਏ ਆ ਕੇਲੇ, ਇਹਨੂੰ ਆਪਾਂ ਖੜਾਂਗੇ ਇੱਕ ਪੀਸ ਕੱਟ ਕੇ। ਓ ਤੇਰੀ, ਖਵਾਉਂਦੇ ਆ। ਬਾਕੀ ਹੁਣ ਪੱਠੇ ਤੇ ਚਲੋ ਕੁਤਰਤੇ ਸੀ ਆਪਾਂ, ਤੇ ਸਵੇਰੇ ਕੁਤਰ ਕੇ ਕੇਲੇ ਪੱਠਿਆਂ ਦੇ ਵਿੱਚ ਫੇਰ ਖਵਾਵਾਂਗੇ ਗਾਈਆਂ ਨੂੰ। ਤੇ ਆ ਚੈੱਕ ਕਰੋ ਯਾਰ, ਕੇਲੇ ਦਾ ਬੂਟਾ ਕਿੱਡਾ ਸੋਹਣਾ, ਮਗਰ ਬੱਦਲ ਕਿੱਡੇ ਸੋਹਣੇ ਲੱਗਦੇ ਆ। ਲਓ ਜੀ ਖਾਓ, ਖਿੱਚ ਜੋ ਕੰਮ ਜਰਾ ਕੁ। ਆ ਬੱਲੇ, ਤੁਸੀਂ ਤੇ ਲੜ ਪਈਆਂ ਜੇ। ਖਾ ਲਓ, ਖਾ ਲਓ ਯਾਰ, ਲੜੋ ਨਾ। ਦੇਖਦੇ ਕਿੰਨਾ ਖਾਂਦੀਆਂ। ਕਰਦੇ ਆ ਨਹਾਈ ਧੋਈ ਫਿਰ, ਸਵੇਰ ਦਾ ਨਹਾਤਾ ਨਹੀਂ ਆ, ਪਸੀਨਾ ਆ ਕੇ ਕੁਝ ਸੁੱਕ ਗਿਆ ਸੀ। ਤਿਤਲੀਆਂ ਵਾਲਾ ਬੂਟਾ ਦਿਖਾਉਣਾ ਤੁਹਾਨੂੰ, ਤਿਤਲੀਆਂ ਬੜੀਆਂ ਸੋਹਣੀਆਂ ਲੱਗਣੀਆਂ, ਬਹੁਤ ਜ਼ਿਆਦਾ ਐਂ ਲੱਗਣ ਡਿਆ ਜਿੱਦਾਂ ਤਿਤਲੀਆਂ ਲੱਗੀਆਂ ਹੁੰਦੀਆਂ ਬੂਟੇ ਨੂੰ। ਆ ਚੈੱਕ ਕਰੋ ਜਰਾ ਕੁ। ਦੇਖੋ ਕਿੰਨਾ ਸੋਹਣਾ ਲੱਗਦਾ। ਕੈਮਰੇ ਦੇ ਵਿੱਚ ਹੋ ਸਕਦਾ ਤਿਤਲੀਆਂ ਥੋੜ੍ਹੀਆਂ ਜਿਹੀਆਂ ਘੱਟ ਨਜ਼ਰ ਆਉਂਦੀਆਂ, ਪਰ ਬਹੁਤ ਸੋਹਣੀਆਂ ਲੱਗਦੀਆਂ ਪਈਆਂ। ਚੈੱਕ ਕਰੋ ਜਰਾ, ਵੇਖੋ ਜਿੱਦਾਂ ਸਾਰੀਆਂ ਤਿਤਲੀਆਂ ਐਸੇ ਬੂਟੇ ਤੇ ਆ ਗਈਆਂ ਹੋਣ। ਦੇਖੋ ਇੱਧਰ ਆਪਣੀ ਗਾਰਡਨਿੰਗ ਸਬਜ਼ੀਆਂ ਦੀ।
ਤੇ ਜਿਹੜਾ ਆਹ ਬੂਟਾ ਵਾ, ਕਈ ਲੋਕੀ ਕਹਿ ਦਿੰਦੇ ਕਾਲੀ ਮਿਰਚ ਆ। ਇੱਕ ਬੰਦੇ ਨੇ ਤੇ ਹੱਦ ਕਰਤੀ, ਕਹਿੰਦਾ ਸੇਬ ਲੱਗੇ ਆ। ਇਹ ਵੀ ਸੋਹਣਾ ਲੱਗਦਾ। ਇੱਕ ਗੱਲ ਨਾਲੇ ਦੱਸਣੀ ਭੁੱਲ ਗਿਆ ਮੈਂ, ਅੱਜ ਇੱਕ ਗਾਈ ਸੀ ਆਪਣੀ, ਇੱਕ ਸੂਆ ਸੂਈ ਸੀ ਤਕਰੀਬਨ, ਬਾਅਦ ਵਿੱਚ ਬਣੀ ਨਹੀਂ, ਕਾਫੀ ਜ਼ੋਰ ਲਾਇਆ ਤੇ ਮੋਟੀ ਤਾਜ਼ਾ ਵੀ ਬੜੀ ਹੋ ਗਈ, ਜਿਹਦਾ ਚਰਬੀ ਚੜ੍ਹ ਗਈ। ਤੇ ਅੱਜ ਫਿਰ ਫੜਾਤੀ ਕਿਸੇ ਨੂੰ, ਤੇ ਗਾਈ ਦੀ ਝਲਕ ਵੀ ਤੁਹਾਨੂੰ ਦਿਖਾ ਦਾਂਗੇ ਵਿੱਚ ਇਹ ਤੋਂ ਬਾਅਦ। ਤੇ ਮੈਂ ਸੋਚਿਆ ਚੱਲ ਦੱਸ ਦਈਏ। ਤੇ ਕਾਫੀ ਜ਼ੋਰ ਲਾਇਆ ਸੀ ਉਹਨੇ ਬਣਾਉਂਦਿਆਂ, ਪਰ ਨਹੀਂ ਗੱਲ ਬਣੀ, ਤੇ ਅੱਜ ਹਾਰ ਕੇ ਫਿਰ ਫੜਾ ਹੀ ਦਿੱਤੀ। ਚੱਲ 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 ਚੱਲ। ਲਓ ਜੀ, ਆ ਗਾਈ ਆਪਾਂ ਦੇਤੀ ਆ, ਇਹ ਪਾਲ ਵੜੀ ਗਈ ਸੀ। ਆ ਸਾਈਕਲ ਬਾਅਦ ਚ ਲੈ ਜਾਓ ਜਰੇ। ਤੁਹਾਨੂੰ ਇੱਕ ਮਿੰਟ ਵਿੱਚ ਨਹਾਉਣ ਦਾ ਤਰੀਕਾ ਦੱਸਾਂ। ਆਪਾਂ ਚੱਲੇ ਹਾਂ ਨਹਾਉਣ। ਲਓ ਜੀ, ਆਪਾਂ ਤੇ ਨਹਾ ਧੋ ਲਿਆ। ਇਹੀ ਤਰੀਕਾ ਇੱਕ ਮਿੰਟ ਦੇ ਵਿੱਚ ਨਹਾਉਣ ਦਾ। ਇਹ ਆ ਜੀ ਆਪਣੀ ਚਾਰਜ ਵਾਲੀ ਸਕੂਟਰੀ, ਇੱਕ ਵਾਰੀ ਚਾਰਜ ਕੀਤਿਆਂ ਨੱਬੇ ਸੌ ਕਿਲੋਮੀਟਰ ਚੱਲਦੀ ਹੈ। ਤੇ ਆਪਾਂ ਥੋੜ੍ਹਾ ਜਿਹਾ ਗੇੜਾ ਜਿਹਾ ਮਾਰ ਕੇ ਆਉਣਾ, ਦੱਸਦੇ ਤੁਹਾਨੂੰ ਵੀ ਕਿੱਧਰ। ਮੈਂ ਜਾਣ ਡਿਆ ਉੱਤੋਂ ਕਿਤੇ ਆ ਸੂਆ ਵੇਖੋ ਉੱਤੋਂ ਦੀ ਕਿੱਦਾਂ ਵਗਣ ਡਿਆ, ਬੰਨ ਮਾਰੇ ਸੀ ਨੱਕੇ। ਚੈੱਕ ਕਰੋ ਜਰਾ, ਸੜਕ ਪੈਂਦਾ ਆ।
ਦੁੱਧ ਤੇ ਨਹੀਂ ਆਈਆਂ।
ਹਾਂ,
ਤੇ ਮੈਂ ਕਿਹਾ ਵੀ ਨਹੀਂ, ਦੁੱਧ ਦੀ ਨਹੀਂ ਗੱਲ, ਮੇਲੇ 'ਚ ਕਿੱਦਾਂ ਵਾ? ਆਂਦਾ ਕੋਈ ਨਹੀਂ, ਕਰੋ ਤਿਆਰ ਆ, ਤੈਨੂੰ ਮੈਂ ਵਿਖਾ ਲਾਂ। ਮੈਂ ਕੋਈ ਨਹੀਂ, ਜੇ ਤੇ ਆ ਗਈ ਕੱਟੀ ਤੇ ਫਿਰ ਤੇ ਜ਼ਰੂਰ ਕਰਾਂਗੇ।
ਇਹ ਇਹ ਆਪਾਂ ਬੈਠੇ ਜਗਦੇਵ ਦੀ ਦੁਕਾਨ ਤੇ, ਕਰਿਆਨੇ ਦੀ ਦੁਕਾਨ, ਨਾਲ ਦੀ ਨਾਲ ਡੇਅਰੀ ਫਾਰਮ ਦਾ ਕੰਮ ਚਲਾਉਂਦਾ।
ਨਾਲ ਨਾਲ ਡੇਅਰੀ ਦੇ ਨਾਲ ਨਾਲ।
ਨਾਲ ਇਹਨੇ ਕੱਟੀਆਂ ਵੱਛੀਆਂ ਮੇਲੇ ਤੇ ਲੈ ਕੇ ਗਿਆ ਏ, ਫਸਟ ਆਉਂਦੀਆਂ ਰਹੀਆਂ ਇਹਦੀਆਂ, ਤੁਹਾਨੂੰ ਦਿਖਾਵਾਂਗੇ ਫੁਰਸਤ ਕੱਢ ਕੇ।
ਬਸ। ਐਰਕਾ ਫੇਰ ਲੈ ਕੇ ਜਾਣੀ ਆ ਧਨੌਲੇ, ਧਨੌਲੇ ਦਸੰਬਰ ਦਾ ਮੇਲਾ ਬਸ।
ਐਰਕਾਂ ਫੇਰ ਲੈ ਕੇ ਜਾਣੀਆਂ। ਤੇ ਕੱਲ੍ਹ ਪੀ ਡੀ ਐਫ ਏ the seminar ਆ, ਤੇ
ਉਹਦੀ ਸਲਾਹ ਨਹੀਂ ਬਣ ਡਈ ਅਜੇ।
ਇਹਦੀ ਸਲਾਹ ਨਹੀਂ ਬਣਦੀ, ਮੈਂ ਤਾਂ ਆਖਿਆ ਚੱਲੀਏ।
ਨਹੀਂ, ਸਲਾਹ ਤੇ ਬਣ ਡਈ ਆ।
ਹਾਂ, ਸਲਾਹ ਸਲਾਹ ਸਲਾਹ। ਇਹ ਪੀ ਡੀ ਐਫ ਵਾਲਿਆਂ ਨੂੰ ਇੱਕ ਮੇਰੀ ਸਲਾਹ ਵੀ ਲਾਈਵ ਕਰ ਦਿਆ ਕਰਨਾ, ਜਿਸ ਤਰ੍ਹਾਂ ਅਸੀਂ ਦੂਰੋਂ ਆ ਤਕਰੀਬਨ, ਇੱਕ ਤੇ ਹੁੰਦਾ ਤੜਕੇ ਆ ਤੇ ਸਾਨੂੰ ਤੜਕੇ ਨਿਕਲਣਾ ਪੈਂਦਾ ਫਿਰ, ਤੇ ਦੋ ਢਾਈ ਘੰਟੇ ਲੱਗ ਜਾਂਦੇ ਆ ਲੁਧਿਆਣੇ ਦੇ, ਔਖਾ ਹੋ ਜਾਂਦਾ। ਇਸ ਕਰਕੇ ਲਾਈਵ ਕਰ ਦਿਆ ਕਰੋ ਤਾਂ ਕਿ ਅਸੀਂ ਲਾਈਵ ਹੀ ਜਾਣਕਾਰੀ ਲੈ ਲਿਆ ਕਰੀਏ ਘਰ ਬੈਠੇ।
ਹਾਂਜੀ, ਅੱਜ ਆ ਗਈ ਆ ਸਤਾਰਾਂ ਤਰੀਕ ਤੇ ਫਿਰ ਆਪਾਂ ਡਿਸਾਈਡ ਕੀਤਾ ਵੀ ਸੈਮੀਨਾਰ ਤੇ ਜਾਂਦੇ ਆ, ਤੇ ਮੈਂ ਤੇ ਹੁਣ ਜਗਦੇਵ ਚੱਲੇ ਆ ਸੈਮੀਨਾਰ ਤੇ, ਪੀਡੀਐਫ ਸੈਮੀਨਾਰ ਜਿਹੜਾ ਕਿ ਲੁਧਿਆਣੇ ਲੱਗਦਾ। ਤੇ ਪੱਠੇ ਪੁੱਠੇ ਪਾਲੇ ਆ ਤੇ ਲੱਗਾ ਹੁਣ ਰੈਡੀ, ਤੇ ਇਹ ਤੋਂ ਅਗਲਾ ਸਫ਼ਰ ਅਗਲੀ ਵੀਡੀਓ ਦੇ ਵਿੱਚ ਆਊਗਾ। ਤੇ ਇਹ ਵੀਡੀਓ ਦਾ ਕਰਦੇ ਆ ਅੰਤ ਤੇ ਮਿਲਦੇ ਆ ਤੁਹਾਨੂੰ ਅਗਲੀ ਵੀਡੀਓ 'ਚ। ਕਿਵੇਂ ਦਾ ਰਿਹਾ ਲੁਧਿਆਣੇ ਦਾ ਸਫ਼ਰ ਤੇ ਕੀ ਕਹਿੰਦੇ ਆ ਪੀਡੀਐਫ ਵਾਲੇ, ਕੀ ਦੱਸਿਆ ਸੈਮੀਨਾਰ ਦੇ ਵਿੱਚ, ਇਹ ਸਾਰਾ ਕੁਝ ਅਗਲੀ ਵੀਡੀਓ ਦੇ ਵਿੱਚ ਆਊਗਾ। Okay, bye.